Press the bell icon and never miss a video from news number dot com.
ਕਾਂਗਰਸੀ ਵਿਧਾਇਕ Kulbir Zira ਨੇ ਸਰਪੰਚਾਂ ਦੇ ਸਹੁੰ ਚੁੱਕ ਸਮਾਗਮ ਤੇ ਵੱਡੇ ਇਲਜ਼ਾਮ ਲਾਏ ਨੇ। ਉਹਨਾਂ ਨੇ ਅਫਸਰਾਂ ਤੇ ਇਲਜ਼ਾਮ ਲਾਏ ਨੇ ਤੇ ਲੋਕਾਂ ਦੇ ਨਿਗਾਹ ਦੇ ਵਿੱਚ Kulbir Zira ਨੂੰ ਕਿਹਾ ਜਾਂਦਾ ਕਿ ਉਹ ਹੁਣ ਇਸ ਟਾਈਮ ਆਪਣੇ ਕਾਂਗਰਸ ਸਰਕਾਰ ਤੇ ਵੀ ਉਂਗਲਾਂ ਉਠਾ ਰਹੇ ਨੇ। ਆਓ, Kulbir Zira ਜੀ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜ਼ੀਰਾ ਸਾਹਿਬ, ਤੁਸੀਂ ਬਹੁਤ ਵੱਡੇ ਐਲੀਗੇਸ਼ਨ ਲਾਏ ਨੇ ਇੱਕ ਆਈਜੀ ਤੇ, ਕਿਉਂਕਿ ਬਹੁਤ ਵੱਡਾ ਅਫਸਰ ਹੁੰਦਾ ਉਹ, ਉਹਦੇ ਤੁਸੀਂ ਐਲੀਗੇਸ਼ਨ ਲਾਏ ਨੇ। ਕੀ ਬੇਸ ਹੈ ਤੁਹਾਡੇ ਐਲੀਗੇਸ਼ਨਸ ਦਾ?
ਮੈਂ ਪਹਿਲਾਂ ਜਿਹੜੀ ਤੁਸੀਂ ਗੱਲ ਕੀਤੀ, ਮੈਂ ਤਾਂ ਨਾ ਕੋਈ Captain Amarinder Singh ਜੀ ਦੇ ਖਿਲਾਫ ਆ, ਨਾ ਆਪਣੀ ਪਾਰਟੀ ਦੇ ਖਿਲਾਫ ਕੋਈ ਗੱਲ ਕੀਤੀ ਹੈ। ਸਾਡੀ ਪਾਰਟੀ ਦਾ ਮੁੱਖ ਏਜੰਡਾ ਸੀਗਾ ਨਸ਼ਾ ਮੁਕਤ ਪੰਜਾਬ ਕਰਨਾ, ਜਿਹਦਾ ਕਿ Captain Amarinder Singh ਜੀ ਨੇ ਸੱਠ ਪਰਸੈਂਟ ਜਿਹਦਾ ਲੱਕ ਤੋੜ ਦਿੱਤਾ। ਜੋ ਚਾਲੀ ਪਰਸੈਂਟ ਨਸ਼ਾ ਜਿਹੜਾ ਹੈ, ਉਹ ਇਹੋ ਜਿਹੇ ਮੁਖਮਿੰਦਰ ਸਿੰਘ ਛੀਨੇ ਵਰਗੇ ਅਫਸਰਾਂ ਦੇ ਕਾਰਨ ਜਿਹੜਾ ਚਾਲੀ ਪਰਸੈਂਟ ਨਸ਼ਾ ਅੱਜ ਪੰਜਾਬ ਦੇ ਵਿੱਚ ਹੈ। ਔਰ ਇਸ ਕਰਕੇ ਮੈਂ ਉੱਥੇ ਜਿਹੜਾ ਬਾਈਕਾਟ ਕੀਤਾ ਸਟੇਜ ਤੇ, ਮੈਂ ਮੁਖਮਿੰਦਰ ਸਿੰਘ ਛੀਨੇ ਦਾ ਬਾਈਕਾਟ ਕੀਤਾ ਕਿ ਇਹੋ ਜਿਹੇ ਜਿਹੜੇ ਕਰਪਟ ਅਫਸਰ ਨੇ, ਇਹਨਾਂ ਨਾਲ ਮੈਂ ਸਟੇਜ ਸਾਂਝੀ ਨਹੀਂ ਕਰ ਸਕਦਾ, ਜਿਨ੍ਹਾਂ ਦੇ ਨਸ਼ੇ ਦੇ ਤਸਕਰ ਜਿਨ੍ਹਾਂ ਦੀਆਂ ਗੱਡੀਆਂ 'ਚ ਘੁੰਮਦੇ, ਜਿਨ੍ਹਾਂ ਦੀਆਂ ਰਿਸ਼ਤੇਦਾਰੀਆਂ ਨੇ ਨਸ਼ੇ ਦੇ ਤਸਕਰਾਂ ਦੇ ਨਾਲ। ਇਸ ਕਰਕੇ ਮੈਂ ਇਸ ਗੱਲ ਦਾ ਬਾਈਕਾਟ ਕੀਤਾ।
ਜਿਹੜਾ ਤੁਸੀਂ ਉੱਥੇ ਸਟੇਜ ਤੇ ਬਾਈਕਾਟ ਕੀਤਾ, ਕਾਲੀਆਂ ਭੇਡਾਂ ਕਿਹਾ, ਹਾਲਾਂਕਿ ਸਟੇਜ ਤੇ ਸਾਡੇ ਵਿੱਤ ਮੰਤਰੀ ਜੀ ਵੀ ਮੌਜੂਦ ਸੀ, ਐਮਐਲਏ ਸਤਕਾਰ ਕੌਰ, ਪਿੰਕੀ ਜੀ ਸਾਰੇ ਮੌਜੂਦ ਸਨ। ਤੁਸੀਂ ਸਟੇਜ ਨੂੰ ਸੰਬੋਧਨ ਕਰਕੇ ਕਿਹਾ, ਤੁਹਾਨੂੰ ਨਹੀਂ ਲੱਗਦਾ ਸੀ ਕਿ ਸਮਾਂ ਗਲਤ ਸੀ ਉਹ?
ਸਮਾਂ ਮੇਰਾ ਕੋਈ ਮਨ ਦੀ ਵਿਚਾਰ ਨਹੀਂ ਸੀ ਕਿ ਮੈਂ ਉਹ ਸਟੇਜ ਤੇ ਗੱਲਾਂ ਕਰਨੀਆਂ ਨੇ, ਪਰ ਸਮਾਂ ਜਿਹੜਾ ਹੈ ਕਿ ਉਹ ਆਪਣੇ ਆਪ ਬਣਦਾ ਹੈ। ਮੈਂ ਉੱਥੇ ਜਦੋਂ ਡੀਸੀ ਸਾਹਿਬ ਨੂੰ ਪ੍ਰੋਗਰਾਮ ਮੰਗਿਆ, ਮੈਂ ਕਿਹਾ ਡੀਸੀ ਸਾਹਿਬ ਮੈਨੂੰ ਪ੍ਰੋਗਰਾਮ ਦਿੱਤਾ ਜਾਵੇ ਕੀ ਹੈ, ਤਾਂ ਉਹਦੇ ਵਿੱਚ ਪ੍ਰੋਗਰਾਮ 'ਚ ਬੜਾ ਕਲੀਅਰ ਕੱਟ ਲਿਖਿਆ ਸੀਗਾ ਕਿ welcome ਜਿਹੜਾ ਪਹਿਲਾਂ ਡੀਸੀ ਸਾਹਿਬ ਕਰਨਗੇ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈ ਕਿ ਉਹ ਸਤਕਾਰ ਕੌਰ ਜੀ ਬੋਲਣਗੇ, ਉਸ ਤੋਂ ਬਾਅਦ 'ਚ ਮੇਰੀ ਵਾਰੀ ਸੀ, ਉਸ ਤੋਂ ਬਾਅਦ ਪਰਮਿੰਦਰ ਪਿੰਕੀ ਜੀ ਔਰ ਲਾਸਟ ਦੇ ਉੱਤੇ ਸਾਡੇ ਖਜ਼ਾਨਾ ਮੰਤਰੀ ਸਾਹਿਬ ਬੋਲਣਗੇ। ਤੇ ਮੈਂ ਕਿਹਾ ਠੀਕ ਆ, ਔਰ ਮੈਂ ਜਿਹੜੀ ਕੋਈ ਇਹੋ ਜਿਹੀ ਉੱਥੇ ਗੱਲ ਨਹੀਂ ਸੀ ਕਰਨੀ, ਪਰ ਮੈਂ ਡੀਸੀ ਸਾਹਿਬ ਨੂੰ ਕਿਹਾ ਕਿ ਸਾਡੇ ਜ਼ਿਲ੍ਹਾ ਪ੍ਰਧਾਨ ਜੋ ਕਿ ਇੱਕ ਜ਼ਿਲ੍ਹੇ ਦੀ ਮਾਂ ਹੁੰਦਾ ਹੈ, ਜੋ ਸਾਡਾ ਕਾਂਗਰਸ ਦਾ ਪ੍ਰਧਾਨ ਆ, ਕਿ ਉਹਨਾਂ ਤੋਂ welcome ਕਰਾਇਆ ਜਾਵੇ। ਉਹ ਕਹਿੰਦੇ ਪ੍ਰਧਾਨ ਜੀ ਨਾਲ ਸਾਡੀ ਗੱਲ ਹੋ ਗਈ ਆ ਤੇ ਸਮੇਂ ਦੀ ਘਾਟ ਹੋਣ ਕਰਕੇ ਅਸੀਂ ਉਹਨਾਂ ਤੋਂ ਮਾਫੀ ਮੰਗ ਲਈ ਆ। ਮੈਂ ਕਿਹਾ ਠੀਕ ਹੈ, ਪਰ ਜਦੋਂ ਉੱਥੇ ਪੁਲਿਸ ਅਫਸਰਾਂ ਨੂੰ ਬੁਲਾਇਆ ਗਿਆ, ਜਦੋਂ ਆਈ ਜੀ ਛੀਨੇ ਨੂੰ ਬੁਲਾਇਆ ਗਿਆ ਜਿਹੜਾ ਖੁਦ ਚੋਰ ਆ, ਉਹ ਲੋਕਾਂ ਨੂੰ ਕਹਿੰਦਾ ਤੁਸੀਂ ਸਹੁੰ ਖਾਓ, ਤੇ ਮੇਰਾ ਗੁਰਸਿੱਖ ਪਰਿਵਾਰ ਆ, ਮੈਂ ਇਹ ਗੱਲ ਨੂੰ ਚੰਗਾ ਨਹੀਂ ਸਮਝਿਆ। ਮੈਂ ਕਿਹਾ ਮੈਂ ਇਹੋ ਜਿਹੇ ਲੋਕਾਂ ਦੀ ਸਟੇਜ ਤੇ ਬਹਿ ਕੇ, ਜਿਹੜੇ ਕਿ ਛੀਨੇ ਵਰਗੇ ਜੋ ਸਟੇਜ ਤੇ ਕਰਪਟ ਲੋਕ ਬੈਠੇ ਨੇ, ਮੈਂ ਜੋ ਇਹ ਲੋਕਾਂ ਨੂੰ ਕਹਿ ਰਹੇ ਨੇ, ਇਹ ਕੁਛ ਖੁਦ ਨਸ਼ੇ ਦੇ ਤਸਕਰਾਂ ਨੂੰ ਸ਼ਹਿ ਦਿੰਦੇ ਨੇ, ਔਰ ਮੈਂ ਇਹ ਇਹਨਾਂ ਨਾਲ ਸਟੇਜ ਸਾਂਝੀ ਨਹੀਂ ਕਰ ਸਕਦਾ। ਮੈਂ ਉੱਥੇ ਮੁਖਮਿੰਦਰ ਸਿੰਘ ਛੀਨਾ ਦਾ ਬਾਈਕਾਟ ਕਰਕੇ ਤੇ ਮੈਂ ਆਪਦਾ ਆ ਗਿਆ।
ਬਹੁਤ ਸਾਰੇ ਕਾਂਗਰਸੀ ਵਿਧਾਇਕਾਂ ਦੇ ਜਿਹੜੇ ਜਿਹੜਾ ਉਹਨਾਂ ਦਾ ਇਲਜ਼ਾਮ ਲੱਗਦੇ ਰਹਿੰਦੇ ਨੇ ਅੱਜ ਜਦੋਂ ਦੀ ਸਰਕਾਰ ਬਣੀ ਹੈ ਅਫਸਰਾਂ ਤੇ, ਤੁਸੀਂ ਇਹ ਮੰਨਦੇ ਹੋ ਕਿ ਅਫਸਰਾਂ ਦੇ ਵਿੱਚ ਅੱਜ ਵੀ ਸੁਖਬੀਰ ਦੀ ਰਮਜ ਬੋਲ ਰਹੀ ਹੈ?
ਸੁਖਬੀਰ ਦੀ ਰਮਜ ਤਾਂ ਬੋਲਦੀ ਏ ਕਿ ਮੈਂ ਗੱਲ ਕਹਿਣਾ ਕਿ Captain Amarinder Singh ਜੀ ਜਦੋਂ ਦੋ ਹਜ਼ਾਰ ਦੋ 'ਚ ਬਣੇ ਸੀ, ਜੇ ਕਿਤੇ ਉਸੇ ਰੂਪ ਦੇ ਵਿੱਚ ਆ ਜਾਣ ਤੇ ਨਸ਼ਾ ਮੁਕਤ ਪੰਜਾਬ ਹੋ ਸਕਦਾ।
ਹੁਣ ਉਹ ਇਸ ਉਸ ਰੂਪ 'ਚ ਹੈ ਨਹੀਂ।
ਹੁਣ ਇਹ ਹੈ ਕਿ ਹੁਣ ਜੇ ਉਹ ਚੰਗੀ ਤਰ੍ਹਾਂ ਜਿਹੜੀ ਗੱਲ, ਜੇ ਜਿਵੇਂ ਮੈਂ ਉਹਨਾਂ ਨੂੰ ਜਾ ਕੇ ਤੱਥ ਦੱਸਾਂਗਾ, ਇਹਦੇ ਤੇ ਕਾਰਵਾਈ ਕਰਨਗੇ, ਉਸੇ ਰੂਪ 'ਚ ਆਣ ਕੇ ਕਰਨਗੇ, ਤੇ ਤੁਸੀਂ ਆਪਣੇ ਆਪ ਵੇਖਿਆ ਜੇ ਅਫਸਰਾਂ ਦੇ ਜਿਹੜੇ ਆ ਉਹ ਕੰਨਾਂ ਦਾ ਸੇਕ ਨਿਕਲੂਗਾ ਔਰ ਅਫਸਰਾਂ ਨੂੰ ਪਤਾ ਲੱਗੂਗਾ। ਇੱਕ ਛੀਨਾ, ਸਿਆਣੇ ਕਹਿੰਦੇ ਇੱਕ ਕਾਂ ਮਾਰ ਕੇ ਟੰਗ ਦਈਏ, ਜਦੋਂ ਛੀਨੇ ਤੇ ਕਾਰਵਾਈ ਹੋ ਗਈ ਬਾਕੀ ਆਪਣੇ ਆਪ ਸਹੀ ਹੋ ਜਾਣਗੇ ਔਰ ਨਸ਼ਾ ਮੁਕਤ ਪੰਜਾਬ ਹੋ ਜਾਊਗਾ।
ਸ਼ਿਕਾਇਤ ਇੱਥੇ ਹੀ ਆਉਂਦੀ ਹੈ ਨਾ, ਸਾਰੇ ਕਹਿੰਦੇ ਨੇ ਕਿ ਕੈਪਟਨ ਸਾਹਿਬ ਆਪਣੇ ਰੂਪ 'ਚ ਨਹੀਂ ਹੈਗੇ। ਜਦੋਂ ਵੀ ਹੁਣ ਜਦੋਂ ਆਮ ਤੌਰ ਤੇ ਖੁੰਡ ਚਰਚਾ ਵੀ ਹੁੰਦੀ, ਉਹ ਵੀ ਕਹਿੰਦੇ ਆ ਵੀ ਕੈਪਟਨ ਸਾਹਿਬ ਢਿੱਲੇ ਨੇ, ਕੈਪਟਨ ਸਾਹਿਬ ਢਿੱਲੇ ਨੇ, ਜਾਂ ਉਹ ਕਹਿ ਦਿੰਦੇ ਨੇ ਉਹ ਮਹਾਰਾਜਿਆਂ ਵਾਲਾ ਵਤੀਰਾ ਕਰਦੇ ਨੇ, ਵਿਧਾਇਕਾਂ ਨੂੰ ਵੀ ਨਹੀਂ ਮਿਲਦੇ, ਵਿਧਾਇਕਾਂ ਦੀ ਗੱਲ ਵੀ ਨਹੀਂ ਸੁਣਦੇ। ਹੈ ਕੁਛ ਇੱਦਾਂ ਦਾ?
ਨਹੀਂ, ਇਹ ਤਾਂ ਗੱਲ ਬਿਲਕੁਲ ਗਲਤ ਆ। ਵਿਧਾਇਕਾਂ ਨੂੰ ਵੀ ਮਿਲਦੇ ਨੇ, ਪਬਲਿਕ ਨੂੰ ਵੀ ਮਿਲਦੇ ਨੇ। ਮੈਂ ਹੁਣੇ ਚਾਹਾਂ ਕਿ ਮੈਂ ਟਾਈਮ ਲੈਣਾ ਤੇ ਮੈਨੂੰ ਹੁਣੇ ਟਾਈਮ ਮਿਲੂਗਾ, ਪਰ ਗੱਲ ਇਹ ਹੈ ਕਿ ਸਾਨੂੰ ਜਿਹੜਾ ਹੈ ਮੈਂ ਆਪਦੇ ਇਲਾਕੇ ਦੇ ਮੁੱਦੇ ਲੈ ਕੇ ਮਿਲਾਂ, ਮੈਂ ਸਿਰਫ ਇੱਕ ਹੱਥ ਮਿਲਾਉਣ ਤੱਕ ਸੀਮਤ ਨਾ ਰਹਿ ਜਾਂ। ਮੈਨੂੰ ਲੋਕਾਂ ਨੇ ਜਿਹੜਾ ਕਿ ਉੱਥੋਂ ਦੀ ਸੇਵਾ ਬਖਸ਼ੀ ਔਰ ਮੇਰਾ ਕੰਮ ਹੈ ਇਲਾਕੇ ਦੀ ਡਿਵੈਲਪਮੈਂਟ ਲਈ ਮੈਂ ਮੁੱਖ ਮੰਤਰੀ ਨੂੰ ਮਿਲਾਂ, ਨਾ ਕਿ ਉਹਨਾਂ ਦਾ ਸਮਾਂ ਖਰਾਬ ਕਰਾਂ, ਕਿਉਂਕਿ ਮੁੱਖ ਮੰਤਰੀ ਦਾ ਸਮਾਂ ਜਿਹੜਾ ਹੈ ਉਹ ਬਹੁਤ ਕੀਮਤੀ ਹੁੰਦਾ ਔਰ ਉਹਨਾਂ ਨੇ ਪੂਰੇ ਪੰਜਾਬ ਦੀ ਵਾਗਡੋਰ ਉਹਨਾਂ ਦੇ ਹੱਥ 'ਚ ਆ, ਔਰ ਜਿਵੇਂ ਜਿਵੇਂ ਮੁੱਖ ਮੰਤਰੀ ਸਾਹਿਬ ਨੂੰ ਜਿਹੜੀ ਜਿਹੜੀ ਗੱਲ ਦਾ ਪਤਾ ਲੱਗਦਾ ਉਹਦੇ ਤੇ ਫੌਰੀ ਤੌਰ ਤੇ ਐਕਸ਼ਨ ਉਦੋਂ ਲਿਆ ਜਾਂਦਾ।
ਪਰ ਗੱਲ ਜ਼ੀਰਾ ਸਾਹਿਬ ਇਹ ਹੈ ਕਿ ਅਕਾਲੀ ਹੱਸ ਰਹੇ ਨੇ, ਕਹਿੰਦੇ ਨੇ ਜ਼ੀਰਾ ਸਾਹਿਬ ਨੇ ਸਿੱਧੇ ਤੌਰ ਤੇ ਜਿਹੜਾ ਕਾਂਗਰਸ ਤੇ ਉਂਗਲਾਂ ਉਠਾਈਆਂ ਨੇ। ਹੋ ਸਕਦਾ ਜੇ ਤੁਸੀਂ ਕੋਸ਼ਿਸ਼ ਕਰਦੇ, ਤੁਹਾਡੇ ਕੋਲੇ ਸਬੂਤ ਸੀਗੇ, ਤੁਸੀਂ ਪਹਿਲਾਂ Captain Amarinder Singh ਨੂੰ ਮਿਲਣਾ ਸੀਗਾ, ਜਾਂ ਉਹ ਮਿਲੇ ਨਹੀਂ ਤੁਹਾਨੂੰ, ਜਾਂ ਉਸ ਤੋਂ ਪਹਿਲਾਂ ਤੁਹਾਡੀ ਸੁਣਵਾਈ ਨਹੀਂ ਹੋਈ, ਕੀ ਕਾਰਨ ਰਿਹਾ ਵੀ ਤੁਸੀਂ ਕਾਂਗਰਸ ਦੀ ਸਟੇਜ ਤੋਂ ਬੋਲਣਾ ਪਿਆ ਤੁਹਾਨੂੰ?
ਨਹੀਂ ਨਹੀਂ, ਮੈਂ ਤਾਂ ਤੁਹਾਨੂੰ ਦੱਸਿਆ ਕਿ ਮੈਂ ਤਾਂ ਮਿਲ ਕੇ ਹੀ ਦੱਸਣਾ ਸੀ, ਮੈਂ ਮਿਲ ਕੇ ਦੱਸਣਾ ਸੀ, ਪਰ ਉਹਦਾ ਕਾਰਨ ਜਿਹੜੇ ਆ ਉਹ ਕਾਰਨ ਬਣ ਗਏ ਕਿ ਜਦੋਂ ਮੁਖਵਿੰਦਰ ਸਿੰਘ ਛੀਨਾ ਇੱਕ ਖੁਦ ਜਿਹੜਾ ਨਸ਼ੇ ਦੇ ਤਸਕਰਾਂ ਨੂੰ ਸ਼ਹਿ ਦਿੰਦਾ ਹੋਵੇ, ਜਦੋਂ ਉਹ ਬੋਲਿਆ ਤਾਂ ਫਿਰ ਮੈਂ ਜਿਹੜੀ ਡਿਊਟੀ ਬਣਦੀ ਸੀ ਮੈਂ ਆਪਦੀ ਡਿਊਟੀ ਨਿਭਾਈ ਆ। ਔਰ ਕਿਉਂਕਿ ਲੋਕਾਂ ਨਾਲ ਜਿਹੜਾ ਸੀਗਾ, ਲੋਕਾਂ ਨੂੰ ਮੇਰੇ ਤੇ ਭਰੋਸਾ ਸੀ, ਮੈਂ ਲੋਕਾਂ ਦਾ ਭਰੋਸਾ ਨਹੀਂ ਸੀ ਤੋੜ ਸਕਦਾ, ਲੋਕਾਂ ਨਾਲ ਵਿਸ਼ਵਾਸਘਾਤ ਨਹੀਂ ਸੀ ਕਰ ਸਕਦਾ। ਮੈਂ ਆਪਦੀ ਡਿਊਟੀ ਜਿਹੜੀ ਉਹ ਸਹੀ ਤਰੀਕੇ ਨਾਲ ਨਿਭਾਈ।
ਮੁਖਵਿੰਦਰ ਸਿੰਘ ਛੀਨਾ ਤੇ ਪਹਿਲਾਂ ਵੀ ਇਲਜ਼ਾਮ ਲੱਗਦੇ ਰਹੇ ਨੇ, ਹੁਣ ਤੁਸੀਂ ਇੱਕ ਬਹੁਤ ਵੱਡਾ ਐਲੀਗੇਸ਼ਨ ਲਾਇਆ। ਆਪਾਂ ਇੱਕ ਅਫਸਰ ਤੇ ਨਾਰਮਲ ਇਲਜ਼ਾਮ ਤਾਂ ਲਾ ਨਹੀਂ ਸਕਦੇ ਜਿੰਨੇ ਚਿਰ ਸਾਡੇ ਕੋਲ ਸਬੂਤ ਨਹੀਂ ਹੈ। ਤੁਹਾਡੇ ਕੋਲ ਪੁਖਤਾ ਸਬੂਤ ਹਨ?
ਮੇਰੇ ਕੋਲ ਪੁਖਤਾ ਸਬੂਤ ਨੇ ਔਰ ਮੈਂ ਡੀਜੀਪੀ ਸਾਹਿਬ ਨੂੰ ਪੇਸ਼ ਕਰਾਂਗਾ।
ਅੱਜ ਤੁਸੀਂ ਡੀਜੀਪੀ ਸਾਹਿਬ ਨੂੰ ਮਿਲ ਰਹੇ ਹੋ?
ਮੈਂ ਡੀਜੀਪੀ ਸਾਹਿਬ ਨੂੰ ਮਿਲ ਰਿਹਾ ਔਰ ਮੈਨੂੰ ਡੀਜੀਪੀ ਸਾਹਿਬ ਤੇ ਵਿਸ਼ਵਾਸ ਹੈ ਕਿ ਇਹਨਾਂ ਸਬੂਤਾਂ ਦੇ ਆਧਾਰ ਦੇ ਉੱਤੇ ਉਹ ਕਾਰਵਾਈ ਕਰਨਗੇ।
ਤੇ ਤੁਹਾਡਾ ਇੱਕ ਹੋਰ ਇਲਜ਼ਾਮ ਸੀਗਾ ਭੰਬੇ ਲੰਡੇ ਦੇ ਸਰਪੰਚ, ਜੋ ਕਿ ਤੁਸੀਂ ਕਹਿੰਦੇ ਹੋ ਉਹਨਾਂ ਦੇ ਨਾਲ ਮਿਲੇ ਹੋਏ ਨੇ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ?
ਉਹ ਗੁਰਪ੍ਰੀਤ ਸਿੰਘ ਭੰਬਾ ਲੰਡਾ ਹੈ, ਜੋ ਕਿ ਇਹਦਾ ਰਾਈਟ ਹੈਂਡ ਆ, ਜੋ ਇਹਦਾ ਰਿਸ਼ਤੇਦਾਰ ਹੈ, ਔਰ ਚੌਵੀ ਘੰਟੇ ਜਿਹੜੀ ਉਹਦੀ ਆਉਣਾ ਜਾਣਾ ਜਿਹੜਾ ਮੁਖਵਿੰਦਰ ਸਿੰਘ ਛੀਨੇ ਦੇ ਘਰੇ ਆ, ਔਰ ਜਿੰਨਾ ਮਹੀਨਾ ਜਿੰਨਾ ਪੈਸਾ ਜਿਹੜਾ ਉਹ ਗੁਰਪ੍ਰੀਤ ਭੰਬਾ ਲੰਡਾ ਇਕੱਠਾ ਕਰਕੇ ਦਿੰਦਾ, ਔਰ ਗੁਰਪ੍ਰੀਤ ਭੰਬਾ ਲੰਡਾ ਨੂੰ ਧੱਕੇ ਨਾਲ ਇਹਨੇ ਇੱਕ ਸਰਪੰਚ ਬਣਾਇਆ। ਅਕਾਲੀ ਦਲ ਦਾ ਉਹ ਰਾਈਟ ਹੈਂਡ ਆ। ਜਿੰਦੂ ਐਮਐਲਏ, ਸਾਬਕਾ ਐਮਐਲਏ ਦੀ ਗੱਡੀ 'ਚੋਂ ਘੁੰਮਦਾ ਸੀਗਾ, ਅੱਜ ਕੱਲ੍ਹ ਉਹ ਛੀਨਾ ਦੀ ਗੱਡੀ 'ਚ ਘੁੰਮਦਾ, ਔਰ ਉਹਨੂੰ ਦੋ ਗਨਮੈਨ ਵੀ ਜਿਹੜੇ ਆ ਉਹ ਇਹਨਾਂ ਨੇ ਦਿੱਤੇ ਆ, ਇਸੇ ਪੁਲਿਸ ਨੇ ਦਿੱਤੇ ਆ, ਮੁਖਮਿੰਦਰ ਸਿੰਘ ਛੀਨਾ ਨੇ ਦਿੱਤੇ ਆ, ਕਿਉਂਕਿ ਉਹ ਇਹਨਾਂ ਦਾ ਕਮਾਊ ਪੁੱਤਰ ਆ। ਇਸ ਕਰਕੇ ਜਿਹੜਾ ਮੈਂ ਕੋਈ ਗਲਤ ਐਲੀਗੇਸ਼ਨ ਨਹੀਂ ਲਾਏ, ਮੈਂ ਸਹੀ ਲਾਇਆ।
ਤੁਸੀਂ ਛੀਨਾ ਸਾਹਿਬ ਨੂੰ ਬਦਲਾਉਣ ਤੱਕ ਸੀਮਿਤ ਹੋ ਜਾਂ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਤੱਕ ਪਹੁੰਚਾਉਣ?
ਵੀਰੇ ਮੈਂ ਐਮਐਲਏ ਆ, ਬਦਲਾਉਣ ਤੇ ਤੇ ਮੈਂ ਜਦੋਂ ਮਰਜ਼ੀ ਚਾਹਾਂ ਮੈਂ ਬਦਲਾ ਸਕਦਾ ਵਾਂ, ਪਰ ਇਹ ਆ ਕਿ ਮੈਂ ਮੇਰੀ ਲੜਾਈ ਜਿਹੜੀ ਉਹ ਨਸ਼ੇ ਦੇ ਉਲਟਾ, ਔਰ ਇਹੋ ਜਿਹੇ ਲੋਕਾਂ ਤੇ ਮੈਂ ਕਾਰਵਾਈ ਕਰਾਉਣਾ ਚਾਹੁੰਦਾ। ਇੱਥੋਂ ਬਦਲ ਜਾਣਗੇ ਤੇ ਕਿਤੇ ਹੋਰ ਜਾ ਕੇ ਲੱਗ ਜਾਣਗੇ। ਮੈਂ ਤੇ ਇਹਨਾਂ ਨੂੰ ਜਿਹੜੀ ਰੋਟੀ ਇਹ ਲੋਕਾਂ ਨੂੰ ਖਵਾਉਂਦੇ ਨੇ ਅੰਦਰ ਜਿਹੜੀ ਧੂੜੇ ਵਾਲੀ, ਉਹ ਰੋਟੀ ਖਵਾਉਣਾ ਚਾਹੁੰਦਾ।
ਬਹੁਤ ਬਹੁਤ ਧੰਨਵਾਦ ਜੀਰਾ ਸਾਹਿਬ। ਇਹ ਸਨ ਜੀ ਜੀਰਾ ਸਾਹਿਬ, ਜਿਨ੍ਹਾਂ ਨੇ ਕਿਹਾ ਕਿ ਜਿਹੜੇ ਉਹਨਾਂ ਨੇ ਐਲੀਗੇਸ਼ਨ ਮੁਖਵਿੰਦਰ ਛੀਨਾ ਆਈਜੀ ਤੇ ਲਾਏ ਨੇ, ਉਹ ਬਿਲਕੁਲ ਜਾਇਜ਼ ਨੇ ਤੇ ਉਹ ਅੱਜ DGP ਸਾਹਿਬ ਨੂੰ ਮਿਲ ਕੇ ਆਪਣਾ ਪੱਖ ਪੇਸ਼ ਕਰਨਗੇ ਤੇ ਉਹਨਾਂ ਨੂੰ ਆਸ ਹੈ ਕਿ ਸਰਕਾਰ ਤੇ DGP ਸਾਹਿਬ ਉਹਨਾਂ ਦੀ ਜ਼ਰੂਰ ਮਦਦ ਕਰਨਗੇ।